ਪੰਜਾਬੀ ਮਿਊਜ਼ਿਕ ਇੰਡਸਟਰੀ ਦੇ ਉਹ ਦੋ ਵੱਡੇ ਨਾਂ ਜਿਨ੍ਹਾਂ ਦਾ ਨਾਂ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਬਹੁਤ ਵੱਡੇ ਲੈਵਲ ਤੇ ਲਿਆ ਜਾਂਦਾ ਹੈ, ਬੱਬੂ ਮਾਨ ਤੇ ਦੇਬੀ ਮਖਸੂਸਪੁਰੀ। ਦੇਬੀ ਮਖਸੂਸਪੁਰੀ ਦੀ ਜੇ ਗੱਲ ਕਰੀਏ ਤਾਂ ਦੇਬੀ ਮਖਸੂਸਪੁਰੀ ਨੇ ਹੁਣ ਤੱਕ ਉਵੇਂ ਦੇ ਗਾਣੇ ਲਿਖੇ ਹੈ ਤੇ ਉਵੇਂ ਦੇ ਗਾਣੇ ਗਾਏ ਹੈ ਜੋ ਆਪਾਂ ਨੂੰ ਅੱਜ ਤੱਕ ਵੀ ਯਾਦ ਹੈ ਤੇ ਉਹ ਗਾਣੇ ਆਪਣੀ ਰੂਹ ਨਾਲ ਜੁੜੇ ਹੋਏ ਹੈ। ਤੇ ਦੇਬੀ ਮਖਸੂਸਪੁਰੀ ਨੇ ਮਨਮੋਹਨ ਵਾਰਸ ਦੇ ਵੀ ਗਾਣੇ ਲਿਖੇ ਆ, ਜਦੋਂ ਮਨਮੋਹਨ ਵਾਰਸ ਦੀ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਸ਼ੁਰੂਆਤ ਹੀ ਹੋਈ ਸੀ ਤੇ ਅੱਜ ਤੱਕ ਉਹਨਾਂ ਗਾਣਿਆਂ ਨੂੰ ਆਪਾਂ ਪਸੰਦ ਕਰਦੇ ਹਾਂ। ਤੇ ਬੱਬੂ ਮਾਨ ਵੀ ਕਿੰਨੇ ਦਹਾਕਿਆਂ ਤੋਂ ਪੰਜਾਬੀ ਮਿਊਜ਼ਿਕ ਇੰਡਸਟਰੀ 'ਚ ਛਾਇਆ ਹੋਇਆ, ਕਿਉਂਕਿ ਬੱਬੂ ਮਾਨ ਜੋ ਲਿਖਦਾ ਤੇ ਜੋ ਗਾਉਂਦਾ ਉਹਦਾ ਵੀ ਕੋਈ ਤੋੜ ਨਹੀਂ ਹੈ। ਤੇ ਹੁਣ ਬੱਬੂ ਮਾਨ ਤੇ ਦੇਬੀ ਮਖਸੂਸਪੁਰੀ ਦਾ ਦੋਨਾਂ ਦਾ ਇੱਕ ਕੋਲੈਬੋਰੇਸ਼ਨ 'ਚ ਗਾਣਾ ਆ ਰਿਹਾ ਹੈ “Ki Kariye”, ਤੇ ਇਹ ਇੱਕ ਸੈਡ Song ਹੈ। ਇੱਕ ਤਾਂ ਸੈਡ Song, ਉੱਪਰੋਂ ਦੇਬੀ ਮਖਸੂਸਪੁਰੀ ਤੇ ਬੱਬੂ ਮਾਨ ਨੇ ਲਿਖਿਆ, ਬੱਬੂ ਮਾਨ ਨੇ ਕੰਪੋਜ਼ ਕੀਤਾ, ਉਹਦਾ ਮਿਊਜ਼ਿਕ ਕੀਤਾ, ਤੇ ਉਹ ਤੋਂ ਬਾਅਦ ਉਸ ਗੀਤ ਦੇ ਬੋਲਾਂ 'ਚ ਡੂੰਘਾਈ ਨਾ ਹੋਵੇ, ਇਹ ਹੋ ਹੀ ਨਹੀਂ ਸਕਦਾ। ਇਸ ਗੀਤ ਦੇ ਜੋ ਬੋਲ ਹੈ ਉਹ ਇਹ ਹੈ ਕਿ ਜੇ ਤੈਨੂੰ ਸ਼ੌਂਕ ਫੱਟ ਲਾਉਣੇ ਦਾ, ਸਾਡਾ ਹੱਕ ਨਹੀਂ ਬਣਦਾ ਅਸੀਂ ਸੀ ਕਰੀਏ। ਤੇ ਇਹ ਗਾਣੇ ਦਾ ਹਾਲੇ ਤੱਕ ਮਹੀਨੇ ਕੁ ਪਹਿਲਾਂ ਟੀਜ਼ਰ ਹੀ ਰਿਲੀਜ਼ ਹੋਇਆ ਤੇ ਇਸ ਗਾਣੇ ਨੂੰ ਦੇਬੀ ਮਖਸੂਸਪੁਰੀ ਤੇ ਬੱਬੂ ਮਾਨ ਨੇ ਇੱਕ ਕੁ ਮਹੀਨੇ ਪਹਿਲਾਂ ਸਟੇਜ ਤੇ ਵੀ ਗਾਇਆ ਸੀ, ਕੁਝ ਕੁ ਬੋਲ ਉਹਦੇ ਸ਼ੇਅਰ ਕੀਤੇ ਸੀ, ਪਰ ਹੁਣ ਪੂਰਾ ਗਾਣਾ ਬਹੁਤ ਛੇਤੀ ਆਪਣੇ ਸਾਹਮਣੇ ਆਉਣ ਵਾਲਾ ਹੈ ਤੇ ਆਪਾਂ ਉਹ ਗੀਤ ਨੂੰ ਬਹੁਤ ਜ਼ਿਆਦਾ ਪਸੰਦ ਵੀ ਕਰਨ ਵਾਲੇ ਹਾਂ, ਕਿਉਂਕਿ ਇਹ ਕੋਲੈਬੋਰੇਸ਼ਨ ਬਹੁਤ ਤਕੜੀ ਹੈ। ਤੁਹਾਡੀਆਂ ਇਸ ਗੀਤ ਤੋਂ ਕੀ ਉਮੀਦਾਂ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਹੋਰ ਐਵੇਂ ਦੀਆਂ ਨਵੀਆਂ ਐਂਟਰਟੇਨਿੰਗ ਵੀਡੀਓਜ਼ ਤੇ ਅਪਡੇਟਸ ਦੇਖਣ ਲਈ ਚੈਨਲ ਨਾਲ ਜੁੜੇ ਰਹੋ। ਜੇ ਫੇਸਬੁੱਕ ਤੇ ਦੇਖ ਰਹੇ ਹੋ ਤਾਂ ਚੈਨਲ ਨੂੰ ਫੋਲੋ ਜ਼ਰੂਰ ਕਰੋ ਤੇ ਜੇ YouTube ਤੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤਾਂ ਕਿ ਹਰ ਰੋਜ਼ ਨਵੀਂ ਅਪਡੇਟ ਤੁਹਾਡੇ ਤੱਕ ਪਹੁੰਚ ਸਕੇ। ਤਾਂ ਮਿਲਦੇ ਹਾਂ ਜੀ ਆਪਾਂ ਅਗਲੀ ਵੀਡੀਓ 'ਚ ਇੱਕ ਨਵੀਂ ਅਪਡੇਟ।